Land Pooling scheme ਤਹਿਤ ਜਿੱਥੇ ਵਿਰੋਧੀ ਪਾਰਟੀਆਂ ਲਗਾਤਾਰ ਵਿਰੋਧਤਾ ਕਰ ਰਹੀਆਂ ਨੇ, ਕਿਸਾਨਾਂ ਦੇ ਸਾਹਮਣੇ ਇਹ ਨੈਰੇਟਿਵ ਪੇਸ਼ ਕੀਤਾ ਜਾ ਰਿਹਾ ਹੈ ਕਿ ਇਸ ਸਕੀਮ ਤਹਿਤ ਉਹਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਤੇ ਕਰਜ਼ਾ ਲਿਆ ਜਾਵੇਗਾ, ਉੱਥੇ ਹੀ ਦੂਸਰੇ ਪਾਸੇ ਪੰਜਾਬ ਸਰਕਾਰ ਰੁੱਝੀ ਹੋਈ ਹੈ ਕਿਸਾਨਾਂ ਨੂੰ ਐਤਬਾਰ ਦਿਵਾਉਣ ਦੇ ਵਿੱਚ ਕਿ ਇਸ ਸਕੀਮ ਤਹਿਤ ਕਿਸਾਨਾਂ ਦਾ ਔਰ ਪੰਜਾਬ ਦਾ ਭਲਾ ਸੋਚਿਆ ਜਾ ਰਿਹਾ ਹੈ। ਪਰ ਕੀ ਸੱਚ ਹੈ, ਅਸਲ ਸੱਚਾਈ ਕੀ ਹੈ? ਸਵਾਲ ਇਹ ਹੈ। ਕਿਸਾਨ ਅਜੇ ਵੀ ਕੁਐਸਚਨ ਰੇਜ਼ ਕਰ ਰਹੇ ਹੈ, ਕਿਸਾਨ ਅਜੇ ਵੀ ਸਵਾਲ ਖੜੇ ਕਰ ਰਹੇ ਹੈ ਕਿ ਕੀ ਇਹ ਸਕੀਮ ਲਾਹੇਵੰਦ ਹੈ? ਕੀ ਇੱਕ ਏਕੜ ਜ਼ਮੀਨ ਪਿੱਛੇ ਜਿੰਨਾ ਹਿੱਸਾ ਕਿਸਾਨਾਂ ਨੂੰ ਵਾਪਸ ਦਿੱਤਾ ਜਾ ਰਿਹਾ ਹੈ ਉਹ ਸਫੀਸ਼ੀਐਂਟ ਹੈ? ਲਗਾਤਾਰ ਇਹ ਸਵਾਲ ਖੜੇ ਹੋ ਰਹੇ ਆ ਔਰ ਇਹਨਾਂ ਸਵਾਲਾਂ ਦੇ ਚੱਲਦੇ ਹੀ ਸ਼ਾਇਦ ਐਮਪੀ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਸੀਐਮ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੂੰ ਇੱਕ ਸਲਾਹ ਦਿੱਤੀ ਗਈ ਹੈ। ਉਹਨਾਂ ਨੇ ਫੇਸਬੁੱਕ ਪੋਸਟ ਪਾ ਕੇ ਆਪਣਾ ਰੁਝਾਨ ਵਿਅਕਤ ਕੀਤਾ ਹੈ, ਆਪਣੇ ਸਵਾਲ ਜ਼ਾਹਿਰ ਕੀਤੇ ਨੇ ਔਰ ਇੱਕ ਸੁਝਾਅ ਜਿਹੜਾ ਆ ਉਹ ਜ਼ਰੂਰ ਸੀਨੀਅਰ ਲੀਡਰਸ਼ਿਪ ਨੂੰ ਦਿੱਤਾ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਔਰ ਸੀਐਮ ਭਗਵੰਤ ਮਾਨ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਲਾਹ ਦਿੰਦੇ ਨਜ਼ਰ ਆ ਰਹੇ ਹੈ ਮਾਲਵਿੰਦਰ ਕੰਗ। ਦਰਅਸਲ Land Pooling ਮਾਮਲੇ ਸੰਬੰਧੀ ਉਹਨਾਂ ਨੇ ਇਹ ਮਸਲਾ ਰੇਜ਼ ਕੀਤਾ। ਲਿਖਦੇ ਨੇ, Land Pooling ਪਾਲਿਸੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਇਤਰਾਜ਼ ਹਨ, ਮੇਰਾ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੂੰ ਸੁਝਾਅ ਹੈ ਕਿ ਸਾਡੀ ਸਰਕਾਰ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਿਸਾਨਾਂ ਅਤੇ ਕਿਸਾਨੀ ਦੀ ਬਿਹਤਰੀ ਲਈ ਸਾਰੇ ਕੰਮ ਕੀਤੇ ਨੇ, ਜਿਵੇਂ ਕਿ ਖੇਤੀ ਲਈ ਬਿਜਲੀ ਦੀ ਨਿਰਵਿਘਨ ਸਪਲਾਈ, ਨਹਿਰੀ ਪਾਣੀ ਹਰ ਖੇਤਰ ਤੱਕ ਪਹੁੰਚਾਉਣ ਦਾ ਟੀਚਾ, ਮੰਡੀਕਰਨ ਵਿੱਚ ਤੇਜ਼ੀ, ਫਸਲੀ ਵਿਭਿੰਨਤਾ ਉੱਤੇ ਕੰਮ ਕਰਨਾ ਆਦਿ। ਹੁਣ ਇਸ ਨੀਤੀ ਉੱਤੇ ਵੀ ਕਿਸਾਨਾਂ ਨੂੰ ਅਤੇ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਰਾਹੀਂ ਉਹਨਾਂ ਨੂੰ ਭਰੋਸੇ ਵਿੱਚ ਲਿਆ ਜਾਵੇ ਅਤੇ ਸਰਕਾਰ ਨੂੰ, ਸਰਕਾਰ ਦੇ ਟੀਚਿਆਂ ਨੂੰ ਅੱਗੇ ਵਧਾਉਣਾ ਚਾਹੀਦਾ। ਇਹ ਅਪੀਲ ਆਪਣੀ ਸਰਕਾਰ ਨੂੰ, ਸੀਨੀਅਰ ਲੀਡਰਸ਼ਿਪ ਨੂੰ ਕਰਦੇ ਨਜ਼ਰ ਆ ਰਹੇ ਹੈ, ਕਿਉਂਕਿ ਜੋ ਹਾਲਾਤ ਇਸ ਵੇਲੇ ਨੇ, ਅਕਾਲੀ ਦਲ ਲਗਾਤਾਰ ਧਰਨੇ ਲਾ ਕੇ, ਰੈਲੀਆਂ ਕੱਢ ਕੇ ਇਸ ਪਾਲਿਸੀ ਦੀ ਵਿਰੋਧਤਾ ਕਰ ਰਿਹਾ ਹੈ। ਲੁਧਿਆਣੇ ਵਿੱਚ ਲਗਾਤਾਰ ਰੈਲੀਜ਼ ਹੋਈਆਂ ਨੇ, ਜ਼ੀਰੇ ਵਿੱਚ ਲਗਾਤਾਰ ਰੈਲੀਜ਼ ਹੋਈਆਂ ਨੇ, ਤਰਨ ਤਾਰਨ 'ਚ ਰੈਲੀ ਕੀਤੀ ਗਈ ਹੈ ਔਰ ਮੁੱਖ ਮੁੱਦਾ Land Pooling ਪਾਲਿਸੀ ਹੀ ਸੁਖਬੀਰ ਬਾਦਲ ਚੁੱਕਦੇ ਨਜ਼ਰ ਆਏ ਹੈ ਔਰ ਕਾਂਗਰਸ ਪਾਰਟੀ ਵੱਲੋਂ ਵੀ ਇਸ ਗੱਲ ਦੀ ਵਿਰੋਧਤਾ ਕੀਤੀ ਜਾ ਰਹੀ ਹੈ। ਗੱਲ ਇਹ ਨਹੀਂ ਹੈ ਕਿ ਸਰਕਾਰ ਲੈਂਡ ਐਕਵਾਇਰ ਕਰ ਰਹੀ ਹੈ, ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲੈਂਡ ਐਕਵਾਇਰ ਕੀਤਾ ਜਾ ਰਿਹਾ ਹੈ, ਪਰ ਇਲਜ਼ਾਮ ਵੱਖਰੇ ਪੱਧਰ ਦੇ ਲੱਗ ਰਿਹਾ। ਇਲਜ਼ਾਮ ਲੱਗ ਰਿਹਾ ਕਿ ਸਰਕਾਰ ਲੈਂਡ ਐਕਵਾਇਰ ਕਰਕੇ ਤੇ ਉਸ ਜ਼ਮੀਨ ਦੇ ਉੱਤੇ ਕਰਜ਼ਾ ਲੈਣਾ ਚਾਹੁੰਦੀ ਹੈ ਔਰ ਇਸੇ ਚੀਜ਼ ਨੂੰ ਲੈ ਕੇ ਕਿਸਾਨਾਂ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਵਿਰੋਧੀ ਪਾਰਟੀਆਂ ਵੱਲੋਂ। ਇਸੇ ਵਾਸਤੇ ਮਾਲਵਿੰਦਰ ਕੰਗ ਦੇ ਵੱਲੋਂ ਆਪਣੀ ਸੀਨੀਅਰ ਲੀਡਰਸ਼ਿਪ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਉੱਤੇ ਕਿਸਾਨਾਂ ਨੂੰ ਆਪਣੀ ਸਹਿਮਤੀ ਦੇ ਵਿੱਚ ਲਿਆ ਜਾਵੇ ਤਾਂ ਕਿ Land Pooling ਸਕੀਮ ਜਿਹੜੀ ਹੈ ਉਹ ਨਿਰਵਿਘਨ ਚੱਲ ਸਕੇ ਔਰ ਇਸ ਸਕੀਮ ਦੇ ਤਹਿਤ ਪੰਜਾਬ ਦੀ ਡਿਵੈਲਪਮੈਂਟ ਹੋ ਸਕੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਵੇਖਣ ਦੀ ਗੱਲ ਹੈ। ਹਾਲਾਂਕਿ ਸੀਐਮ ਭਗਵੰਤ ਮਾਨ ਵੀ ਲਗਾਤਾਰ ਆਪਣੇ ਭਾਸ਼ਣਾਂ ਦੇ ਵਿੱਚ Land Pooling ਸਕੀਮ ਦੇ ਮੁੱਖ ਨੁਕਤੇ ਜ਼ਾਹਿਰ ਕਰਦੇ ਰਹਿੰਦੇ ਨੇ, ਪਰ ਕੀ ਕਿਸਾਨ ਇਸ ਸਕੀਮ ਦੇ ਨਾਲ ਮੁਤਾਸਰ ਹੋਣਗੇ ਜਾਂ ਨਹੀਂ, ਇਹ ਸਮੇਂ ਤੇ ਨਿਰਭਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।